ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਅੱਜ ਦੇਖੋ ਤਿੰਨ ਤਰੀਕ ਹੋ ਗਈ, ਤਿੰਨ ਮਾਰਚ ਅਮਰ- ਅਪ੍ਰੈਲ, ਤੇ ਕਣਕ ਨੂੰ ਸੁੰਡੀ ਜ਼ਿਆਦਾ ਪੈ ਗਈ ਤੇ ਹੁਣ ਸਪਰੇਅ ਕਰਨ ਲੱਗੇ ਹੋਏ ਆ। ਦੱਸੋ ਵੀਰੋ ਸਾਰਿਆਂ ਨੂੰ ਵੀ ਕਿਹਦਾ ਸਪਰੇਅ ਕਰਨ ਦਾ ਹੁਣ ਕਿੰਨਾ ਕੁ ਫਾਇਦਾ ਹੈਗਾ ਜਾਂ ਨਹੀਂ ਹੈਗਾ। ਵੈਸੇ ਤਾਂ ਦਸ ਦਿਨ ਪਹਿਲਾਂ ਸਪਰੇਅ ਕਰੀ ਸੀ, ਉਹ ਬੰਦੇ ਵੀ ਟੱਕਰੇ ਸੀ, ਉਹ ਕਹਿੰਦੇ ਵੀ ਸੁੰਡੀ ਦੁਬਾਰੇ ਫਿਰਦੀ ਆ। ਤੇ ਪਰ ਅਸੀਂ ਸੋਚਦੇ ਹਾਂ ਵੀ ਪੰਜ ਕੁ ਦਿਨ ਤਾਂ ਲੇਟ ਹੋ ਗਏ ਸਪਰੇਅ ਕਰਨ ਤੋਂ। ਪਹਿਲਾਂ ਐਂ ਰਹਿ ਗਏ ਵੀ ਸੁੰਡੀ ਪੈਂਦੀ ਨਹੀਂ, ਸਪਰੇਅ ਕਰਦੇ ਨਹੀਂ ਕਰਦੇ ਨਹੀਂ, ਤੇਲੇ ਵਾਲੀ ਵੀ ਨਹੀਂ ਕਰੀ ਐਤਕੀ। ਤੇ ਹੁਣ ਕਰਨ ਲੱਗੇ ਹੋਏ ਆ ਕੱਲ੍ਹ ਦੇ। ਕੱਲ੍ਹ ਕਰਿਆ ਚੌਦਾਂ ਪੰਦਰਾਂ ਕਿੱਲੇ ਵਾਹਣਾ, ਅੱਜ ਵੀ ਚੌਦਾਂ ਪੰਦਰਾਂ ਕਿੱਲੇ ਵਾਹਣਾ, ਸਾਰੇ ਤੇ ਕਰਨੀ ਆ। ਹੁਣ ਤਾਂ ਫਿਰ ਵੱਢ ਲਾਈ ਕਰਤੀ, ਕਹਿੰਦੇ ਅਗੇਤੀ ਪਿਛੇਤੀ ਦਾ ਕੋਈ ਮਤਲਬ ਨਹੀਂ ਬਣਦਾ। ਤੇ ਦੱਸਿਓ ਵੀਰੋ ਜੇ ਕਿਸੇ ਵੀਰ ਨੂੰ ਸੁੰਡੀ ਬਾਰੇ, ਕਣਕ ਬਾਰੇ ਇੰਨਾ ਪਤਾ ਹੋਵੇ ਵੀ ਇਹ ਹੁਣ ਟਾਈਮ ਹੈਗਾ। ਹੁਣ ਬਈ ਸਾਨੂੰ ਦੱਸਿਆ ਵੀ ਹਫਤਾ ਤਾਂ ਹਜੇ ਦਾਣੇ ਕੱਚੇ ਆ, ਹਫਤਾ ਸੁੰਡੀ ਖਾਊਗੀ ਦਾਣਿਆਂ ਨੂੰ ਹਜੇ, ਤੇ ਜਿਹੜੀਆਂ ਅਗੇਤੀਆਂ ਗਾ ਉਹਨਾਂ ਦੇ ਦਸ ਬਾਰਾਂ ਦਿਨ ਲੱਗ ਜਾਣਗੇ। ਕਣਕ ਦੇਖੋ ਰੰਗ ਤਾਂ ਬਦਲ ਬਦਲ ਗਈ ਜਮਾ, ਆ ਵੱਟਾਂ ਕੋਲੋਂ ਹਰੀ ਹਰੀ ਹੈਗੀ ਕੋਈ ਕੋਈ। ਇਹ ਆਪਾਂ ਪੰਜ ਛੇ ਦਿਨ ਪਹਿਲਾਂ ਤਾਂ ਹਰੀ ਖੜੀ ਸੀ, ਇਹਦਾ ਇੱਕੇ ਦਮ ਹੀ ਜੀ ਆ ਗਈ ਕਣਕ।